ਮੈਂ Gurinder Singh Sidhu, ਸ਼ਿਵ ਸੈਨਾ ਆਖੰਡ ਭਾਰਤ ਸੰਗਠਨ ਮੰਤਰੀ ਪੰਜਾਬ। ਮੈਂ ਅੱਜ ਇੱਕ ਵੀਡੀਓ ਪਾ ਰਿਹਾ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ ਤੇ। ਮਾਨ ਸਾਹਿਬ, ਇੱਕ ਵਧੀਆ ਮਾਰਕਾ ਮਾਰਿਆ ਤੁਸੀਂ, ਜਿਹੜਾ ਸੁਖਬੀਰ ਸਾਹਿਬ ਦਾ ਸਾਲਾ ਸਾਹਿਬ ਤੁਸੀਂ ਮਜੀਠੀਆ ਜੀ ਫੜ ਕੇ ਅੰਦਰ ਦਿੱਤੇ ਆ, ਜਿਹੜੇ ਬੜੀਆਂ ਬੜੀਆਂ ਵੱਡੀਆਂ ਬੜਕਾਂ ਮਾਰਦੇ ਆ, ਅਸੀਂ ਆ ਗਏ ਬਾਹਰ, ਉਹ ਹੋ ਗਿਆ, ਉਹ ਹੋ ਗਿਆ। ਇਸ ਬਾਰੇ ਸਾਨੂੰ ਨਹੀਂ ਪਤਾ ਸਰਕਾਰ ਕੀ ਕਰ ਸਕਦੀ, ਛੱਡਣੇ ਕਿ ਨਹੀਂ ਛੱਡਣੇ ਕਿ ਅੰਦਰ ਹੀ ਰੱਖਣੇ ਆ। ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਭਈ ਇੱਕ ਮਾਰਕਾ ਮਾਰਨ ਨਾਲ ਨਹੀਂ ਸਰਨਾ। ਉਹ ਲੋਕ ਜਿਹੜੇ ਗੁਟਕਾ ਸਾਹਿਬ ਨੂੰ ਹੱਥ ਵਿੱਚ ਫੜ ਕੇ ਇਹ ਕਹਿੰਦੇ ਸੀ ਕਿ ਮੈਂ ਦਮਦਮਾ ਸਾਹਿਬ ਨੂੰ ਵੱਲ ਨੂੰ ਹੱਥ ਕਰਕੇ ਸਹੁੰ ਖਾਨਾ ਕਿ ਮੈਂ ਚਿੱਟੇ ਦਾ ਸਤਿਆਨਾਸ਼ ਕਰ ਦੂੰਗਾ, ਔਰ ਉਹ ਮੇਰੇ ਮੁਤਾਬਕ ਮੈਂ ਇੱਕ ਵੀਡੀਓ ਦੇਖੀ ਸੀ ਕਿਸੇ SHO ਦੀ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਵੀਡੀਓ ਦੀਆਂ ਆ ਰਹੀਆਂ ਉੱਪਰ ਹੀ। ਉਹ ਬੰਦਾ ਕਹਿੰਦਾ ਜੀ ਵੀ ਇਹ ਸੀਐਮ ਸਾਹਿਬ ਪੱਬਾਂ ਭਾਰ ਹੋਏ ਸੀ ਉਸ ਸੰਤ ਦੇ ਭਾਣਜੇ ਨੂੰ ਬਚਾਉਣ ਲਈ 8 ਕਿਲੋ ਲਈ। ਕੀ ਮਾਨ ਸਾਹਿਬ ਗੁਟਕਾ ਸਾਹਿਬ ਦੀ ਸਹੁੰ ਖਾਣੀ, ਦਮਦਮਾ ਸਾਹਿਬ ਦੀ ਸਹੁੰ ਖਾਣੀ ਇਹ ਬੇਅਦਬੀ ਨਹੀਂ? ਔਰ ਦੂਸਰੀ ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਚਾਹੁੰਦਾ, ਜਿਨ੍ਹਾਂ ਲੋਕਾਂ ਨੇ ਕਰਪਟ ਲੋਕਾਂ ਦੀਆਂ ਫਾਈਲਾਂ ਦੱਬੀਆਂ, ਕੀ ਉਹ ਕਰਪਟ ਨਹੀਂ? ਜਿਨ੍ਹਾਂ ਲੋਕਾਂ ਦੀਆਂ ਬੱਸਾਂ ਦੀਆਂ ਬਾਡੀਆਂ ਦਾ ਰੌਲਾ ਪੈਂਦਾ, ਕੀ ਉਹ ਅਫਸਰ ਕਰਪਟ, ਸੀਐਮ ਕਰਪਟ ਨਹੀਂ? ਉਹ ਅਫਸਰ ਜਿਹੜਾ ਲਾਕਡਾਊਨ ਦੇ ਵਿੱਚ ਠੇਕਿਆਂ ਦੇ ਕਿੰਨੇ ਸੌ ਕਰੋੜ ਰੁਪਈਆ ਉਹ ਕਿੱਥੇ ਗਿਆ, ਉਹ ਕਰਪਟ ਨਹੀਂ? ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਭਈ ਇੱਕ ਕਰਪਟ ਫੜਿਆ ਨਹੀਂ, ਇੱਕ ਚਿੱਟੇ ਦਾ ਫੜਿਆ, ਨਾਲ ਕਰਪਟ ਵੀ ਫੜੋ, ਤਾਂ ਕਿ ਪਤਾ ਲੱਗੇ ਸਰਕਾਰ ਨੂੰ, ਭਈ ਆਮ ਮੋਦੀ ਸਾਹਿਬ ਨੂੰ ਵੀ ਪਤਾ ਲੱਗੇ ਕਿ ਪੰਜਾਬ ਦੀ ਸਰਕਾਰ ਕਰਪਟ ਲੋਕਾਂ ਦੇ ਖਿਲਾਫ ਆ। ਔਰ ਇਸ ਗੱਲ ਨਾਲ ਤੁਹਾਨੂੰ 27 ਵਾਲੀ ਵੋਟਾਂ ਜਿਹੜੀਆਂ ਆਉਣ ਵਾਲੀ ਤੁਹਾਡੀ ਸਰਕਾਰ ਦੁਆਰਾ ਬਣੇ, ਮੈਂ ਰੱਬ ਅੱਗੇ ਅਰਦਾਸ ਕਰਦਾ, ਭਾਵੇਂ ਮੈਂ ਤੁਹਾਨੂੰ ਇਸ ਵਾਰੀ ਵੋਟ ਨਹੀਂ ਪਾਈ, ਪਰ ਜੇ ਤੁਸੀਂ ਇਹਨਾਂ ਨੂੰ ਫੜ ਕੇ ਅੰਦਰ ਦਿਓਗੇ, ਮੈਂ ਤੁਹਾਨੂੰ ਸਹੁੰ ਖਾ ਕੇ ਕਹਿੰਦਾ ਕਿ ਮੈਂ ਤੁਹਾਨੂੰ ਵੋਟ ਪਾਊਂਗਾ। ਇੰਨਾ ਕਹਿੰਦਾ ਖਿਮਾ ਦਾ ਜਾਚਕ ਆ।